ਬਾਦਲ ਦਲ ਦੇ 1 ਲੀਟਰ ਨੇ ਚੈਲੰਜ ਕੀਤਾ ਸੀਗਾ ਕੋਈ ਸਿੰਘ ਜਿਹਨੇ ਨਸ਼ਾ ਛੱਡਿਆ ਹੋਏ ਇਸ ਮੁਹਿੰਮ ਦੇ ਵਿੱਚੋਂ ਆ ਮਨਪ੍ਰੀਤ ਸਿੰਘ ਆਂ ਗੁਰਸੇਵਕ ਸਿੰਘ ਆ ਆ ਸਿੰਘ ਫਾਸਲਕਾਤੋਂ ਆ ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ ਸੇ ਪਿੰਡ ਮੋਸੇ ਦਾ ਇਹ ਸਿੰਘ ਹੈ ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ ਪਿਛਲੇ ਦਿਨੀ ਬਾਦਲਦਲ ਦੇ ਇੱਕ ਲੀਟਰ ਨੇ ਚੈਲੰਜ ਕੀਤਾ ਸੀਗਾ ਕੋਈ ਸਿੰਘ ਜਿਨੇ ਨਸ਼ਾ ਛੱਡਿਆ ਹੋਏ ਇਸ ਮਹਿੰਮ ਦੇ ਵਿੱਚੋਂ ਆ ਮਨਪ੍ਰੀਤ ਸਿੰਘ ਗਾਉਂ ਗੁਰਸੇਵਕ ਸਿੰਘ ਗਾਉਂ ਸਿੰਘ ਫਾਸਲ ਕਾਤੋਂ ਆ ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ ਪਿੰਡ ਮੋਸੇ ਦਾ ਇਹ ਸਿੰਘ ਹੈ ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ ਇਹ ਸਿੰਘ ਹੁਣ ਮੈਨੂੰ ਦੱਸ ਰਿਹਾ ਸੀਗਾ ਕਿ ਮੈਂ ਬਥੇਰੇ ਨਸ਼ੇ ਛਕਿਆ ਹੈ ਪਰ ਖਾਲਸਾ ਵੀ ਹੀਰ ਦੇ ਵਿੱਚ ਇਹਨਾਂ ਦੋਵਾਂ ਸੱਜਣਾ ਨੇ ਜਿਹੜਾ ਏ ਉਹ ਅੰਮ੍ਰਿਤਪਾਣ ਕਰਕੇ ਤੇ ਗੁਰੂ ਵਾਲੇ ਬਣਿਆ ਉਸ ਲੀਡਰ ਤੇ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ ਇੱਕ ਇੱਕ ਜਾਣਾ ਸਾਡਾ ਹੁਣ ਫਰਜ਼ ਬਣਦਾ ਆਪਾਂ ਸ਼ੇਅਰ ਕਰਕੇ ਪਹੁੰਚਾ ਦਈਏ ਕਿ ਭਾਉ ਜਿਹੜਾ ਚੈਲੰਜ ਕੀਤਾ ਸੀ ਆ ਖਾਲਸਾ ਪੰਥ ਨੇ ਪੂਰਾ ਕਰ ਲਿਆ ਹੁਣ ਮਾਰ ਲਓ ਜਿਹੜਾ ਕੰਮ ਖਾਲਸਾ ਜੀ ਕਰਾਂਗੇ ਉਹ ਪੱਕੇ ਪੈਰੀ ਕਰਾਂਗੇ ਕੋਈ ਅਸੀਂ ਗੱਲ ਨਹੀਂ ਗਈ ਅਸੀਂ ਕਰਮ ਨਿਭਾਉਣ ਵਾਲੇ ਬੰਦੇ ਆ ਤਾਂ ਤੁਸੀਂ ਉਹ ਗੱਲਾਂ ਕਰਨ ਵਾਲੇ ਬੰਦੇ ਸੋ ਖਾਲਸਾ ਕਰਮ ਨਿਭਾਉਂਦਾ ਹੈ ਤੇ ਕੰਮ ਸਾਡੇ ਆਪ ਬੋਲਦੇ ਆ ਸੋ ਇਹ ਉਹਦੇ ਫੋਨ ਤੱਕ ਜਿਹੜੀ ਆ ਪਹੁੰਚਦੀ ਕਰਦੇ ਹੋ ਜੇ ਤੇ ਹੁਣ ਇਹ ਗੱਲ ਵੀ ਹੁਣ ਪੱਕੀ ਕਰ ਦੇਣੀ ਹੈ ਕਿ ਆ ਦੋਵਾਂ ਹਲਕਿਆਂ ਤੋਂ ਤਰਨਤਰ ਤੋਂ ਤੇ ਖੇਮ ਕਰਨ ਹਲਕੇ ਤੋਂ ਖਾਸ ਕਰਕੇ ਦੋਵਾਂ ਹਲਕਿਆਂ ਤੋਂ ਸਭ ਤੋਂ ਵੱਡੀ ਲੀਡ ਭਾਈ ਅਮਰਤਪਾਲ ਸਿੰਘ ਨੂੰ ਇਹਨਾਂ ਦੋਵਾਂ ਹਲਕਿਆਂ ਤੋਂ ਆਪਾਂ ਦਿਵਾਉਣੀ ਆ ਬਾਦਲ ਦਲ ਦੇ 1 ਲੀਟਰ ਨੇ ਚੈਲੰਜ ਕੀਤਾ ਸੀਗਾ ਕੋਈ ਸਿੰਘ ਜਿਹਨੇ ਨਸ਼ਾ ਛੱਡਿਆ ਹੋਏ ਇਸ ਮਹੀਮ ਦੇ ਵਿੱਚੋਂ ਅਮਨਪ੍ਰੀਤ ਸਿੰਘ ਗਾਉ ਗੁਰਸੇਵਕ ਸਿੰਘ ਗਾਉ ਆ ਸਿੰਘ ਫਾਸਲ ਕਾਤੂਆ ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ ਸੇ ਪਿੰਡ ਮੂਸੇ ਦਾ ਇਹ ਸਿੰਘ ਹੈ ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤੇ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ ਪਿਛਲੇ ਦਿਨੀ ਬਾਦਲਦਲ ਦੇ ਇੱਕ ਲੀਟਰ ਨੇ ਚੈਲੰਜ ਕੀਤਾ ਸੀਗਾ ਕੋਈ ਸਿੰਘ ਜਿਨੇ ਨਸ਼ਾ ਛੱਡਿਆ ਹੋਏ ਇਸ ਮੁਹਿੰਮ ਦੇ ਵਿੱਚੋਂ ਅਮਨਪ੍ਰੀਤ ਸਿੰਘ ਗਾਉ ਗੁਰਸੇਵਕ ਸਿੰਘ ਗਾਉ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਆ ਸਿੰਘ ਫਾਸਲਕਾ ਤੋਂ ਆ ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ ਸੇ ਪਿੰਡ ਮੋਸੇ ਦਾ ਇਹ ਸਿੰਘ ਹੈ ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਰਿ ਛਕਿਆ ਇਹ ਸਿੰਘ ਹੁਣੇ ਮੈਨੂੰ ਦੱਸ ਰਿਹਾ ਸੀਗਾ ਮੈਂ ਬਥੇਰੇ ਨਸ਼ੇ ਛਕੇ ਆ ਪਰ ਖਾਲਸਾ ਵਹੀਰ ਦੇ ਵਿੱਚ ਇਹਨਾਂ ਦੋਵਾਂ ਸੱਜਣਾ ਨੇ ਜਿਹੜਾ ਏ ਉਹ ਅੰਮ੍ਰਿਤਪਣ ਕਰਕੇ ਤੇ ਗੁਰੂ ਵਾਲੇ ਬਣਿਆ ਉਸ ਲੀਡਰ ਤੇ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ ਇੱਕ ਇੱਕ ਜਾਣਾ ਸਾਡਾ ਹੁਣ ਫਰਜ਼ ਬਣਦਾ ਆਪਾਂ ਸ਼ੇਅਰ ਕਰਕੇ ਪਹੁੰਚਾ ਦਈਏ ਕਿ ਭਾਉ ਜਿਹੜਾ ਚੈਲੰਜ ਕੀਤਾ ਸੀ ਆ ਖਾਲਸਾ ਪੰਥ ਨੇ ਪੂਰਾ ਕਰ ਲਿਆ ਹੁਣ ਮਾਰ ਲਓ ਨਾ ਕੰਮ ਖਾਲਸਾ ਜੀ ਕਰਾਂਗੇ ਉਹ ਪੱਕੇ ਪੈਰੀ ਕਰਾਂਗੇ ਕੋਈ ਅਸੀਂ ਗੱਲ ਨਹੀਂ ਗਈ ਅਸੀਂ ਕਰਮ ਨਭਾਉਣ ਵਾਲੇ ਬੰਦੇ ਆ ਤਾਂ ਤੁਸੀਂ ਉਹ ਗੱਲਾਂ ਕਰਨ ਵਾਲੇ ਬੰਦੇ ਸੋ ਖਾਲਸਾ ਕਰਮ ਨਭਾਉਂਦਾ ਹੈ ਤੇ ਕੰਮ ਸਾਡੇ ਆਪ ਬੋਲਦੇ ਆ ਸੋ ਇਹ ਉਹਦੇ ਫੋਨ ਤੱਕ ਜਿਹੜੀ ਆ ਪਹੁੰਚਦੀ ਕਰਦੇ ਹੋ ਜੇ ਤੇ ਹੁਣ ਇਹ ਗੱਲ ਵੀ ਹੁਣ ਪੱਕੀ ਕਰ ਦੇਣੀ ਹੈ ਕਿ ਆ ਦੋਵਾਂ ਹਲਕਿਆਂ ਤੋਂ ਤਰਨਤਰ ਤੋਂ ਤੇ ਖੇਮ ਕਰਨ ਹਲਕੇ ਤੋਂ ਖਾਸ ਕਰਕੇ ਦੋਵਾਂ ਹਲਕਿਆਂ ਤੋਂ ਸਭ ਤੋਂ ਵੱਡੀ ਲੀਡ ਭਾਈ ਅਮਰਤਪਾਲ ਸਿੰਘ ਨੂੰ ਇਹਨਾਂ ਦੋਵਾਂ ਹਲਕਿਆਂ ਤੋਂ ਆਪਾਂ ਦਿਵਾਉਣੀ ਆ